ਨੇ। ਬਹੁਤ ਘੱਟ ਸਮਾਂ ਦਿੱਤਾ ਗਿਆ ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਲਈ। ਉਸ ਤੋਂ ਵੱਡੀ ਗੱਲ, ਜਿਹੜੀ ਨੋਮੀਨੇਸ਼ਨ ਦੀਆਂ ਡੇਟਸ ਅਨਾਉਂਸ ਕੀਤੀਆਂ, ਉਹਦੇ ਵਿੱਚ ਵੀ ਦੋ ਛੁੱਟੀਆਂ, ਗਾਂਧੀ ਜਯੰਤੀ, ਅਗਰਸੈਨ ਜਯੰਤੀ, ਤੇ ਲੋਕਾਂ ਦਾ ਕੱਲ ਇੱਕ ਲਾਸਟ ਡੇਟ ਬਚੀ ਆ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਮੇਰੇ ਹਿਸਾਬ ਨਾਲ ਲੋਕਾਂ ਨੂੰ ਪੂਰਾ ਮੌਕਾ ਦਿੱਤਾ ਨਹੀਂ ਗਿਆ, ਸਮਾਂ ਵੀ ਬਹੁਤ ਘੱਟ ਦਿੱਤਾ ਗਿਆ। ਤੇ ਇਸ ਕਰਕੇ ਜਿਹੜੀ ਇਹ ਵੱਡੀ ਪ੍ਰੋਬਲਮ, ਤਾਂ ਇੰਨਾ ਰਸ਼ ਪੈ ਰਿਹਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਵੀ ਨੋਮੀਨੇਸ਼ਨ ਪੇਪਰਸ ਨੇ ਉਹ ਲੋਕਾਂ ਤੋਂ ਭਰੇ ਨਹੀਂ ਜਾ ਰਹੇ। ਪਹਿਲਾਂ ਬਹੁਤ ਜ਼ਿਆਦਾ ਸਮਾਂ ਮਿਲਦਾ ਹੁੰਦਾ ਸੀ ਲੋਕਾਂ ਨੂੰ, ਬੜੇ ਆਰਾਮ ਨਾਲ ਆਪਦੇ ਨੋਮੀਨੇਸ਼ਨ ਲਈ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣ ਲਈ, ਐਨਓਸੀਜ਼ ਲੈਣ ਲਈ ਕੋਈ ਪ੍ਰੋਬਲਮ ਆਉਂਦੀ ਨਹੀਂ ਸੀ।
ਤਾਂ ਹੁਣ ਕੀ ਕਹਿੰਦੇ ਐਨਓਸੀਜ਼ ਵਾਸਤੇ ਇਸ਼ੂਜ਼ ਆ ਰਹੇ ਆ ਕੁਝ, ਮਤਲਬ ਕਈਆਂ ਨੂੰ ਮਿਲ ਨਹੀਂ ਰਹੀ ਆ, ਕਈਆਂ ਦੀ ਕਲੀਅਰ ਨਹੀਂ ਹੋ ਪਾ ਰਹੀ, ਇਹ ਕੀ ਇਸ਼ੂ ਹੈ?
ਕਾਫੀ ਇਸ਼ੂਜ਼ ਨੇ ਜੀ ਐਨਓਸੀ ਦੇ, ਕਿਉਂਕਿ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦਾ ਜੋ ਕੰਮ ਕਰਨ ਦਾ ਢੰਗ ਆ, ਉਹ ਬੜਾ ਵਧੀਆ। ਉਹਨਾਂ ਨੇ ਤਾਂ ਦੇਖੋ ਇੱਥੇ ਤੱਕ ਕੀਤਾ ਵੀ ਜੇ ਕਿਸੇ ਬੰਦੇ ਕੋਲੇ ਕੋਈ ਵੀ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਹੈ ਤਾਂ ਉਹ ਇੱਕ ਕੇਵਲ ਐਫੀਡੇਵਿਟ ਲਗਾ ਸਕਦੇ ਆ। ਐਫੀਡੇਵਿਟ ਫਾਈਲ ਕਰੋ, ਤੁਹਾਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਕਿਸੇ ਚੁੱਲ੍ਹਾ ਟੈਕਸ ਨੂੰ ਨਾਲ ਸਬਮਿਟ ਕਰਨ ਦੀ ਲੋੜ ਨਹੀਂ ਹੈ, ਤੁਹਾਡੇ ਨੋਮੀਨੇਸ਼ਨ ਪੇਪਰ ਕਦੀ ਵੀ ਰੱਦ ਨਹੀਂ ਹੋਣਗੇ।
ਸਰਕਾਰ ਵੱਲੋਂ ਅਕਸਰ ਜੇ ਆਪਾਂ ਗੱਲ ਕਰ ਲਈਏ ਹਰਕਮਲ ਜੀ, ਵੈਸੇ ਸਹਾਇਤਾ ਆਪਾਂ ਕਹਿੰਦੇ ਆ ਨਾ, ਸਹੂਲਤਾਂ, ਸਰਕਾਰ ਵੱਲੋਂ ਸਹੂਲਤ ਕੀ ਮਿਲਦੀ ਹੈ ਜਦੋਂ ਆਪਾਂ ਕਹਿੰਦੇ ਆ ਇਲੈਕਸ਼ਨ ਆਂਦੀ ਹੈ, ਸਰਪੰਚ ਬਣ ਕੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਂਦਾ, ਜਾਂ ਜਦੋਂ ਹੁਣ ਪਹਿਲਾਂ ਨੋਮੀਨੇਸ਼ਨਸ ਭਰ ਰਹੇ ਨੇ, ਸਰਕਾਰ ਵੱਲੋਂ ਨੋਮੀਨੇਸ਼ਨ ਭਰਾਉਣ ਦੀ ਕੀ ਸਹੂਲਤ ਮਿਲਦੀ?
ਨੋਮੀਨੇਸ਼ਨ ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ, ਲੋਕ ਆਪਣੇ ਤੌਰ ਤੇ ਜੀ ਆਪਦੇ ਲੈਵਲ ਤੇ ਨੋਮੀਨੇਸ਼ਨਸ ਫਾਈਲ ਕਰ ਰਹੇ ਨੇ। ਤੇ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਨੇ ਵੀ ਐਡਾ ਕੰਪਲਿਕੇਟਡ ਫਾਰਮ ਜਿਹੜਾ ਤੁਸੀਂ ਇੱਕ ਬੰਦੇ ਨੇ ਮੈਂਬਰ ਪੰਚਾਇਤ ਲੜਨੀ ਆ, ਉਹ 8 ਜਾਂ 10 ਪੜਿਆ ਹੋਇਆ, ਕੰਪਲਿਕੇਟਡ ਫਾਰਮ ਦੇਤਾ ਜਿਹਦੇ ਵਿੱਚ ਐਰੋਪਲੇਨ ਜਾਂ ਹਵਾਈ ਜਹਾਜ਼, ਸਮੁੰਦਰੀ ਜਹਾਜ਼ ਤੁਹਾਡੇ ਕੋਲੇ ਹੈ ਕਿ ਨਹੀਂ ਹੈ, ਇਹ ਚੀਜ਼ਾਂ ਕੱਟ ਕੱਟ ਕਰ ਦੇਣੀਆਂ ਚਾਹੀਦੀਆਂ ਸੀਗੀਆਂ। ਪਰ ਲੰਬੇ ਸਮੇਂ ਤੋਂ ਸੇਮ ਇੱਕੋ ਹੀ ਫਾਰਮ ਚੱਲਿਆ ਆ ਰਿਹਾ, ਉਹਦੇ 'ਚ ਕੋਈ ਤਬਦੀਲੀ ਨਹੀਂ ਕਰਦੇ।
ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਨਾ ਉਤਸ਼ਾਹਿਤ ਹੋ ਕੇ ਅੱਗੇ ਆਉਂਦੇ ਸੀ, ਮਗਰ ਇਸ ਵਾਰੀ ਕਹਿੰਦੇ ਰੇਸ਼ੋ ਘਟੀ ਹੈ, ਪੰਜਾਬੀਆਂ ਦਾ ਇੰਟਰਸਟ ਘਟਿਆ ਇਸ ਦੇ ਵਿੱਚ। ਐਤਕੀ ਕਹਿੰਦੇ ਪ੍ਰਵਾਸੀ ਪ੍ਰਵਾਂਜਲੀ ਭਾਈਚਾਰਾ ਥੋੜਾ ਜਿਹਾ ਪ੍ਰਮੋਟ ਹੋ ਰਿਹਾ।
ਦੇਖੋ ਜੀ, ਖਾਸ ਕਰਕੇ ਵੱਡੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸਾਡਾ ਲੁਧਿਆਣਾ ਵੱਡਾ ਜ਼ਿਲ੍ਹਾ ਤੇ ਬਹੁਤ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਵੀਰ ਇੱਥੇ ਰਹਿੰਦੇ ਨੇ, ਸੋ ਉਹਨਾਂ ਦਾ ਇੰਟਰਸਟ ਜ਼ਿਆਦਾ ਵੱਧ ਰਿਹਾ। ਕਾਫੀ ਪੰਚਾਇਤਾਂ ਦਾ ਬਿਲਕੁਲ ਪ੍ਰਵਾਸੀ ਵੀਰਾਂ ਨੇ ਜਾਂ ਭੈਣਾਂ ਨੇ, ਉਹਨਾਂ ਨੇ ਆਪਦੇ ਨੋਮੀਨੇਸ਼ਨ ਫਾਈਲ ਕੀਤੇ ਨੇ। ਸੋ ਜਿੰਨੀ ਗਿਣਤੀ ਵੱਧ ਰਹੀ ਆ, ਉਨੀ ਨੋਮੀਨੇਸ਼ਨ ਲਈ ਇਹਨਾਂ ਦੀ ਅੱਗੇ ਉਹ 'ਚ ਕਤਾਰ ਵੱਧ ਰਹੀ ਹੈ।
ludhiana lokawaj ਦੇਖ ਰਹੇ ਹੋ ਤੁਸੀਂ ਤੇ ਮੈਂ ਸੁਜਲ ਧਵਨ ਤੁਹਾਡਾ ਸਵਾਗਤ ਕਰਦਾ। ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਗੱਲ ਕਰ ਲਈਏ, ਸਰਪੰਚੀ ਪੰਚੀ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਬਿਗੁਲ ਵੱਜ ਚੁੱਕਾ ਤੇ ਉਸ ਤੋਂ ਬਾਅਦ ਗਰਮੀ ਛਾਈ ਹੈ। ਵੱਖ-ਵੱਖ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਐਕਟਿਵ ਹੋ ਚੁੱਕੇ ਨੇ ਕਿ ਅਸੀਂ ਆਪਣੇ ਪਿੰਡ-ਪਿੰਡ ਦਾ ਸੁਧਾਰ ਕਰਨ ਵਾਸਤੇ ਹੁਣ ਅੱਗੇ ਆਵਾਂਗੇ।
ਮਗਰ ਜੇ ਗੱਲ ਕੀਤੀ ਜਾਂਦੀ ਹੈ ਕਿ ਸਰਪੰਚੀ ਪੰਚੀ ਦੀ ਜੇ ਚੋਣਾਂ ਦੇ ਵਿੱਚ ਤੁਹਾਡੀ ਫਾਈਲ ਤਿਆਰ ਕਿੱਥੋਂ ਹੋਣੀ ਹੈ, ਕਾਗਜ਼ ਭਰਾਣੇ ਕਿਸ ਤਰੀਕੇ ਹੈ, ਤਬਦੀਲੀ ਆਈ ਕੀ ਹੈ, ਇਹ ਸਾਰੇ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ADV.HARKAMAL SINGH MEGHOWAL ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਸਰ ludhiana lokawaj ਤੇ।
ਧੰਨਵਾਦ ਜੀ, ਤੁਹਾਡਾ ਵੀ ਸਵਾਗਤ ਹੈ।
ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਠਾਕ ਜੀ, ਹਾਂਜੀ।
ਅਕਸਰ ਦੇਖਿਆ ਜਾਂਦਾ ਸੀਗਾ ਚੋਣਾਂ ਸਾਹਮਣੇ ਆਉਂਦੀਆਂ ਸੀਗੀਆਂ ਤੇ ਲੋਕ ਐਕਟਿਵ ਹੋ ਜਾਂਦੇ ਸੀ, ਮਗਰ ਤੁਹਾਡੇ ਕੋਲ ਤਾਂ ਰਸ਼ ਇਸ ਤਰੀਕੇ ਲੱਗਿਆ, ਮਤਲਬ ਕੋਈ ਸੇਲ ਦੇ ਵਿੱਚ ਕੋਈ ਚੀਜ਼ ਮਿਲਦੀ ਹੁੰਦੀ ਹੈ, ਇਸ ਤਰੀਕੇ ਲੋਕ ਭੱਜ ਭੱਜ ਆ ਰਹੇ ਆ। ਇੰਨੀ ਜ਼ਿਆਦਾ ਤਬਦੀਲੀ ਕਿੱਦਾਂ ਆਈ ਹੈ?
ਇਹ ਮੰਦਭਾਗਾ ਹੀ ਕਹੂੰਗਾ ਜੀ ਮੈਂ, ਕਿਉਂਕਿ ਸਰਕਾਰ ਦੀਆਂ ਨਲਾਇਕੀਆਂ ਨੇ।
ਜੀ।
ਬਹੁਤ ਘੱਟ ਸਮਾਂ ਦਿੱਤਾ ਗਿਆ ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਲਈ।
ਜੀ।
ਉਸ ਤੋਂ ਵੱਡੀ ਗੱਲ, ਜਿਹੜੀ ਨੋਮੀਨੇਸ਼ਨ ਦੀਆਂ ਡੇਟਸ ਅਨਾਉਂਸ ਕੀਤੀਆਂ ਉਹਦੇ ਵਿੱਚ ਵੀ ਦੋ ਛੁੱਟੀਆਂ, ਗਾਂਧੀ ਜਯੰਤੀ, ਅਗਰਸੈਨ ਜਯੰਤੀ, ਤੇ ਲੋਕਾਂ ਦਾ ਕੱਲ ਇੱਕ ਲਾਸਟ ਡੇਟ ਬਚੀ ਆ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਸੋ ਮੇਰੇ ਹਿਸਾਬ ਨਾਲ ਲੋਕਾਂ ਨੂੰ ਪੂਰਾ ਮੌਕਾ ਦਿੱਤਾ ਨਹੀਂ ਗਿਆ, ਸਮਾਂ ਵੀ ਬਹੁਤ ਘੱਟ ਦਿੱਤਾ ਗਿਆ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਇਹ ਵੱਡੀ ਪ੍ਰੋਬਲਮ ਤਾਂ ਇੰਨਾ ਰਸ਼ ਪੈ ਰਿਹਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਵੀ ਨੋਮੀਨੇਸ਼ਨ ਪੇਪਰਸ ਨੇ ਉਹ ਲੋਕਾਂ ਤੋਂ ਭਰੇ ਨਹੀਂ ਜਾ ਰਹੇ।
ਅਕਸਰ ਜਿਹੜਾ ਟਾਈਮ ਮਿਲਦਾ ਹੁੰਦਾ ਸੀਗਾ 8-10 ਦਿਨ ਮਿਲਦੇ ਹੁੰਦੇ ਸੀ, ਜਿੱਦਾਂ ਹੁਣ 3 ਦਿਨ ਮਿਲੇ ਆ, ਪਹਿਲਾਂ ਦੇ ਟਾਈਮ ਜ਼ਿਆਦਾ ਟਾਈਮ ਮਿਲਦਾ ਸੀ।
ਬਿਲਕੁਲ ਜੀ ਬਿਲਕੁਲ, ਪਹਿਲਾਂ ਬਹੁਤ ਜ਼ਿਆਦਾ ਸਮਾਂ ਮਿਲਦਾ ਹੁੰਦਾ ਸੀ ਲੋਕਾਂ ਨੂੰ, ਬੜੇ ਆਰਾਮ ਨਾਲ ਆਪਦੇ ਨੋਮੀਨੇਸ਼ਨ ਲਈ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣ ਲਈ, ਐਨਓਸੀਜ਼ ਲੈਣ ਲਈ ਕੋਈ ਪ੍ਰੋਬਲਮ ਆਉਂਦੀ ਨਹੀਂ ਸੀਗੀ। ਬਟ ਇਸ
ਐਨਓਸੀ ਦਾ ਹੁਣ ਕੀ ਕਹਿੰਦੇ, ਐਨਓਸੀਜ਼ ਵਾਸਤੇ ਇਸ਼ੂਜ਼ ਆ ਰਹੇ ਆ ਕੁਝ, ਮਤਲਬ ਕਈਆਂ ਨੂੰ ਮਿਲ ਨਹੀਂ ਰਹੀ ਆ, ਕਈਆਂ ਦੀ ਕਲੀਅਰ ਨਹੀਂ ਹੋ ਪਾ ਰਹੀ, ਇਹ ਕੀ ਇਸ਼ੂ ਹੈ?
ਕਾਫੀ ਇਸ਼ੂਜ਼ ਨੇ ਜੀ ਐਨਓਸੀ ਦੇ, ਕਿਉਂਕਿ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦਾ ਜੋ ਕੰਮ ਕਰਨ ਦਾ ਢੰਗ ਆ ਉਹ ਬੜਾ ਵਧੀਆ।
ਜੀ।
ਉਹਨਾਂ ਨੇ ਤਾਂ ਦੇਖੋ ਇੱਥੇ ਤੱਕ ਕੀਤਾ ਵੀ ਜੇ ਕਿਸੇ ਬੰਦੇ ਕੋਲੇ ਕੋਈ ਵੀ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਹੈ ਤਾਂ ਉਹ ਇੱਕ ਕੇਵਲ ਐਫੀਡੇਵਿਟ ਲਗਾ ਸਕਦੇ ਆ।
ਓਕੇ।
ਐਫੀਡੇਵਿਟ ਫਾਈਲ ਕਰੋ, ਤੁਹਾਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਕਿਸੇ ਚੁੱਲ੍ਹਾ ਟੈਕਸ ਨੂੰ ਨਾਲ ਸਬਮਿਟ ਕਰਨ ਦੀ ਲੋੜ ਨਹੀਂ ਹੈ, ਤੁਹਾਡੇ ਨੋਮੀਨੇਸ਼ਨ ਪੇਪਰ ਕਦੀ ਵੀ ਰੱਦ ਨਹੀਂ ਹੋਣਗੇ।
ਜੀ।
ਇਲੈਕਸ਼ਨ ਕਮਿਸ਼ਨ ਤਾਂ ਆਪਦੀਆਂ ਗਾਈਡਲਾਈਨਸ ਦੇ ਰਿਹਾ, ਪਰ ਸਰਕਾਰ ਵੱਲੋਂ ਜੋ ਇੰਤਜ਼ਾਮ ਨੇ ਜੀ ਉਹ ਬੜੇ ਮਾੜੇ ਨੇ।
ਸਰਕਾਰ ਵੱਲੋਂ ਅਕਸਰ ਜੇ ਆਪਾਂ ਗੱਲ ਕਰ ਲਈ ਹਰਕਮਲ ਜੀ, ਵੈਸੇ ਸਹਾਇਤਾ ਆਪਾਂ ਕਹਿੰਦੇ ਹਾਂ ਨਾ, ਸਹੂਲਤਾਂ, ਸਰਕਾਰ ਵੱਲੋਂ ਸਹੂਲਤ ਕੀ ਮਿਲਦੀ ਹੈ ਜਦੋਂ ਆਪਾਂ ਕਹਿੰਦੇ ਹਾਂ ਇਲੈਕਸ਼ਨ ਆਉਂਦੀ ਹੈ, ਸਰਪੰਚ ਬਣ ਕੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਂਦਾ, ਜਾਂ ਜਦੋਂ ਹੁਣ ਪਹਿਲਾਂ ਨੋਮੀਨੇਸ਼ਨਸ ਭਰ ਰਹੇ ਨੇ, ਸਰਕਾਰ ਵੱਲੋਂ ਨੋਮੀਨੇਸ਼ਨ ਭਰਾਉਣ ਦੀ ਕੀ ਸਹੂਲਤ ਮਿਲੀ?
ਨੋਮੀਨੇਸ਼ਨ ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ, ਲੋਕ ਆਪਣੇ ਤੌਰ ਤੇ ਜੀ ਆਪਦੇ ਲੈਵਲ ਤੇ ਨੋਮੀਨੇਸ਼ਨਸ ਫਾਈਲ ਕਰ ਰਹੇ ਨੇ। ਤੇ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਨੇ ਵੀ ਐਡਾ ਕੰਪਲਿਕੇਟਡ ਫਾਰਮ ਜਿਹੜਾ ਤੁਸੀਂ ਇੱਕ ਬੰਦੇ ਨੇ ਮੈਂਬਰ ਪੰਚਾਇਤ ਲੜਨੀ ਆ, ਉਹ 8 ਜਾਂ 10 ਪੜਿਆ ਹੋਇਆ ਕੰਪਲਿਕੇਟਡ ਫਾਰਮ ਦੇ ਦਿੱਤਾ, ਜਿਹਦੇ ਵਿੱਚ ਐਰੋਪਲੇਨ ਜਾਂ ਹਵਾਈ ਜਹਾਜ਼, ਸਮੁੰਦਰੀ ਜਹਾਜ਼ ਤੁਹਾਡੇ ਕੋਲੇ ਹੈ ਕਿ ਨਹੀਂ ਹੈ, ਇਹ ਚੀਜ਼ਾਂ ਕੱਟ ਕੱਟ ਕਰ ਦੇਣੀਆਂ ਚਾਹੀਦੀਆਂ ਸੀਗੀਆਂ।
ਜੀ। ਬਿਲਕੁਲ।
ਪਰ ਲੰਬੇ ਸਮੇਂ ਤੋਂ ਸੇਮ ਇੱਕੋ ਹੀ ਫਾਰਮ ਚੱਲਿਆ ਆ ਰਿਹਾ, ਉਹਦੇ 'ਚ ਕੋਈ ਤਬਦੀਲੀ ਨਹੀਂ ਕਰਦੇ। ਸੋ ਲੋਕਾਂ ਨੂੰ ਇਸ ਕਰਕੇ ਫਾਰਮ ਭਰਨ 'ਚ ਬਹੁਤ ਦਿੱਕਤਾਂ ਆਉਂਦੀਆਂ ਨੇ।
ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਨਾ ਉਤਸ਼ਾਹਿਤ ਹੋ ਕੇ ਅੱਗੇ ਆਉਂਦੇ ਸੀ, ਮਗਰ ਇਸ ਵਾਰੀ ਕਹਿੰਦੇ ਰੇਸ਼ੋ ਘਟੀ ਹੈ, ਪੰਜਾਬੀਆਂ ਦਾ ਇੰਟਰਸਟ ਘਟਿਆ ਇਸ ਦੇ ਵਿੱਚ। ਐਤਕੀ ਕਹਿੰਦੇ ਪ੍ਰਵਾਸੀ ਪ੍ਰਵਾਂਜਲੀ ਭਾਈਚਾਰਾ ਥੋੜਾ ਜਿਹਾ ਪ੍ਰਮੋਟ ਹੋ ਰਿਹਾ।
ਦੇਖੋ ਜੀ, ਖਾਸ ਕਰਕੇ ਵੱਡੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸਾਡਾ ਲੁਧਿਆਣਾ ਵੱਡਾ ਜ਼ਿਲ੍ਹਾ ਤੇ ਬਹੁਤ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਵੀਰ ਇੱਥੇ ਰਹਿੰਦੇ ਨੇ, ਸੋ ਉਹਨਾਂ ਦਾ ਇੰਟਰਸਟ ਜ਼ਿਆਦਾ ਵੱਧ ਰਿਹਾ।
ਜੀ।
ਕਾਫੀ ਪੰਚਾਇਤਾਂ ਦਾ ਬਿਲਕੁਲ ਪ੍ਰਵਾਸੀ ਵੀਰਾਂ ਨੇ ਜਾਂ ਭੈਣਾਂ ਨੇ, ਉਹਨਾਂ ਨੇ ਆਪਦੇ ਨੋਮੀਨੇਸ਼ਨ ਫਾਈਲ ਕੀਤੇ ਨੇ।
ਸੋ ਜਿੰਨੀ ਗਿਣਤੀ ਵੱਧ ਰਹੀ ਆ, ਉਨੀ ਨੋਮੀਨੇਸ਼ਨ ਲਈ ਇਹਨਾਂ ਦੀ ਅੱਗੇ ਉਹ ਚ ਕਤਾਰ ਵੱਧ ਰਹੀ ਆ।
ਜੀ, ਮਗਰ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਦੀ ਫਿਰ ਸਹੂਲਤ ਮਿਲ ਸਕੂਗੀ ਜੇ ਆਪਾਂ ਮੰਨ ਲਓ ਪੰਜਾਬੀ ਭਾਈਚਾਰੇ ਨੂੰ ਪ੍ਰਮੋਟ ਹੀ ਨਹੀਂ ਹੋ ਰਿਹਾ, ਪੰਜਾਬੀਅਤ ਪਿੱਛੇ ਹਟਦੀ ਜਾਂਦੀ ਹੈ। ਅਕਸਰ ਕਿਹਾ ਜਾਂਦਾ ਸੀ ਪੰਜਾਬ ਪੰਜ ਦਰਿਆਵਾਂ ਦੀ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਪੰਜਾਬ ਹੈ, ਮਗਰ ਪੰਜਾਬ 'ਚ ਹਰ ਇੱਕ ਚੀਜ਼ ਨੂੰ ਲੈ ਕੇ ਇੰਟਰਸਟ ਖਤਮ ਹੋ ਜਾਊਗਾ ਤੇ ਫਿਰ ਕਿਵੇਂ ਚੱਲੂਗਾ?
ਦੇਖੋ ਜੀ, ਇਹ ਤਾਂ ਕੁਦਰਤ ਦਾ ਇੱਕ ਨਿਯਮ ਹੈ। ਜੇ ਤੁਹਾਡੇ ਪੰਜਾਬ ਦੇ ਵਿੱਚ ਆਪਣੀ ਗਿਣਤੀ ਘਟ ਰਹੀ ਹੈ ਤਾਂ ਕਿਸੇ ਨਾ ਕਿਸੇ ਤਾਂ ਕੌਮ ਨੇ ਆ ਕੇ ਅੱਗੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਹੀ ਆ। ਸੋ ਮੈਂ ਤਾਂ ਇਸ ਚੀਜ਼ ਨੂੰ ਮੰਨਦਾ ਨਹੀਂ, ਹਰ ਸਾਰੇ ਇਨਸਾਨ ਬਰਾਬਰ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਗੁਰੂ ਮਹਾਰਾਜ ਕਹਿ ਕੇ ਗਏ ਨੇ। ਸੋ ਠੀਕ ਹੈ ਜੀ, ਜਿਹੜਾ ਜਿਵੇਂ ਜਿਵੇਂ ਚੱਲ ਰਿਹਾ, ਹਰ ਬੰਦੇ ਦਾ ਆਪਣਾ ਸਿਸਟਮ ਆ, ਤੇ ਜਿਵੇਂ ਜਿਵੇਂ ਕਿਸੇ ਦੀ ਗਿਣਤੀ ਵੱਧਦੀ ਆ, ਉਵੇਂ ਉਵੇਂ ਉਹਨਾਂ ਨੇ ਅੱਗੇ ਆਪਦੇ ਸਰਪੰਚੀ, ਪੰਚੀ, ਐਮਐਲਏ ਬਣਨਾ ਹੀ ਬਣਨਾ ਜੀ।
ਜੀ, ਕੀ ਮੈਸੇਜ, ਕੀ ਅਪੀਲ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਨਹੀਂ ਸਮਝ ਆਂਦਾ ਕਿ ਨੋਮੀਨੇਸ਼ਨ ਫਾਈਲ ਕਿਵੇਂ ਭਰਨੀ ਹੈ ਜਾਂ ਕਿੱਦਾਂ, ਤੁਹਾਡੇ ਵੱਲੋਂ ਕੀ ਮੈਸੇਜ ਤੇ ਕੀ ਅਪੀਲ ਹੈ?
ਮੈਸੇਜ ਇਹੀ ਹੈ ਜੀ, ਫਿਰ ਮੈਂ ਦੱਸਿਆ ਵੀ ਇਲੈਕਸ਼ਨ ਕਮਿਸ਼ਨ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ। ਉਹਨਾਂ ਨੇ ਲੋਕਾਂ ਦੀ ਜਿਹੜੀ ਹੈਗੀ ਦੁਵਿਧਾ ਨੂੰ ਦੇਖਦੇ ਹੋਏ ਇਹ ਐਲਾਨ ਕੀਤਾ ਹੈ ਵੀ ਜਿਹੜੇ ਵੀ ਬੰਦੇ ਕੋਲ ਐਨਓਸੀ ਨਹੀਂ ਹੈ ਜਾਂ ਕੋਈ ਚੁੱਲ੍ਹਾ ਟੈਕਸ ਨਹੀਂ ਹੈ ਜਾਂ ਜਿਹਦੀ ਕੋਈ ਦੇਣਦਾਰੀ ਪੰਚਾਇਤ ਵੱਲ ਬਾਕੀ ਹੈ, ਉਹ ਇੱਕ ਐਫੀਡੇਵਿਟ ਲਗਾ ਕੇ ਆਪਣੀ ਨੋਮੀਨੇਸ਼ਨ ਫਾਈਲ ਕਰਨਗੇ, ਉਹ ਰੱਦ ਨਹੀਂ ਕੀਤੇ ਜਾਣਗੇ। ਉਹ ਸੰਬੰਧਿਤ ਡਿਪਾਰਟਮੈਂਟ ਤੋਂ ਉਹਨਾਂ ਨੇ ਆਪੇ ਹੀ ਉਹਦੀ ਡਿਟੇਲਸ ਲੈ ਲੈਣੀਆਂ ਨੇ। ਪਰ ਫਿਰ ਵੀ ਹੁਣ ਵੀ ਦੇਖੋ ਕੀ ਕੀਤਾ ਜਾ ਰਿਹਾ ਵੀ ਇੱਕ ਕੈਂਡੀਡੇਟ ਆ ਜਿਹੜਾ, ਜਿਹਨੇ ਆਪਦੀ ਪੰਚੀ ਸਰਪੰਚੀ ਲੜਨੀ ਆ, ਕੇਵਲ ਉਹਨੂੰ ਹੀ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਦੀ ਲੋੜ ਆ ਜਾਂ ਐਨਓਸੀ ਲੈਣ ਦੀ ਲੋੜ ਆ। ਪਰ ਜਾਣ ਬੁੱਝ ਕੇ ਜਿਹੜੇ ਬੰਦੇ ਉਹਦੇ ਵਿਟਨੈਸ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਤੁਸੀਂ ਵੀ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲਓ, ਕਟਾਓ। ਕਿਉਂ? ਸਿਰਫ ਪੈਸੇ ਲੈਣ ਲਈ। ਇਹਦਾ ਤਾਂ ਕੋਈ ਸੈਂਸ ਹੀ ਨਹੀਂ ਬਣਦੀ, ਨਾ ਹੀ ਕੋਈ ਚੈੱਕ ਲਿਸਟ ਇਹ ਕਹਿੰਦੀ ਆ, ਨਾ ਹੀ ਇਲੈਕਸ਼ਨ ਰੂਲਸ ਇਹ ਕਹਿੰਦੇ ਆ। ਕੋਈ ਇਲੈਕਸ਼ਨ ਰੂਲਸ ਇਹ ਨਹੀਂ ਕਹਿੰਦੇ ਵੀ ਵਿਟਨੈਸ ਨੇ ਵੀ ਚੁੱਲ੍ਹਾ ਟੈਕਸ ਕਟਾਉਣਾ ਜਾਂ ਤਜਵੀਜ਼ ਕਰਤਾ ਨੇ, ਸੈਕੰਡਰ ਨੇ ਵੀ ਕਟਾਉਣਾ, ਪਰ ਉਹ ਸਾਰਿਆਂ ਦੇ ਚੁੱਲ੍ਹਾ ਟੈਕਸ ਕੱਟੀ ਜਾਂਦੇ ਨੇ।
ਇਹ ਕਿਤੇ ਨਾ ਕਿਤੇ ਆਪਣੀ ਫੰਡਿੰਗ ਵਧਾਉਣ ਵਾਸਤੇ ਕੰਮ।
ਬਿਲਕੁਲ ਜੀ, ਫੰਡਿੰਗ ਵਧਾਉਣ ਲਈ ਮੇਰੇ ਹਿਸਾਬ ਨਾਲ ਗਵਰਨਮੈਂਟ ਕਰ ਰਹੀ ਆ ਤੇ ਲੋਕਾਂ ਨੂੰ ਹਰਾਸ ਕਰ ਰਹੀ ਆ।
ਪਰ ਇਹਦਾ ਨੁਕਸਾਨ ਤੇ ਇਸ ਚੀਜ਼ ਦਾ ਫਾਇਦਾ, ਫਾਇਦਾ ਤਾਂ ਉਹਨਾਂ ਨੂੰ ਹੋ ਗਿਆ, ਇਸ ਚੀਜ਼ ਦਾ ਨੁਕਸਾਨ ਕਿੰਨਾ ਕੁ ਜ਼ਿਆਦਾ ਹੋਊਗਾ ਫਿਰ?
ਨੁਕਸਾਨ ਆਮ ਲੋਕਾਂ ਨੂੰ ਆ ਜੀ, ਜਿੱਥੇ 200 ਰੁਪਈਆ ਦੇ ਕੇ ਚੁੱਲ੍ਹਾ ਟੈਕਸ ਦੀ ਰਸੀਦ ਕੱਟੀ ਜਾਣੀ ਆ, ਉੱਥੇ ਇੱਕ ਕੈਂਡੀਡੇਟ ਦਾ 1000 ਰੁਪਈਆ ਲੱਗ ਰਿਹਾ। ਨੁਕਸਾਨ ਤਾਂ ਹੈ ਹੀ ਆ ਜੀ।
ਐਤਕੀ ਜੇ ਸਰਬਸੰਮਤੀ ਹੋਊਗੀ ਤੇ 5 ਲੱਖ ਰੁਪਇਆ ਮਿਲੂਗਾ ਕੈਂਡੀਡੇਟ ਨੂੰ, ਮਿਲਦਾ ਕਿ ਨਹੀਂ ਮਿਲਦਾ ਵੈਸੇ?
ਇਹ ਤਾਂ ਜੀ ਹਰ ਵਾਰੀ ਅਨਾਉਂਸ ਹੁੰਦਾ ਵੀ ਜੇ ਕਿਸੇ ਪਿੰਡ 'ਚ ਸਰਬਸੰਮਤੀ ਹੁੰਦੀ ਆ, ਪੰਚਾਇਤ ਸਰਬਸੰਮਤੀ ਨਾਲ ਡਿਕਲੇਅਰ ਕਰਦੇ ਨੇ, ਤਾਂ ਸਰਕਾਰ 5 ਲੱਖ ਦੀ ਗ੍ਰਾਂਟ ਦਿੰਦੀ ਆ, ਪਰ ਇਹੋ ਜਿਹੀ ਕੋਈ ਗ੍ਰਾਂਟ ਇਸ਼ੂ ਨਹੀਂ ਹੁੰਦੀ।
ਮਗਰ ਫਿਰ ਇਹ ਮਤਲਬ ਝੂਠੇ ਲਾਰੇ ਲੱਗ ਜਾਂਦੇ ਆ, 5 ਲੱਖ ਬੰਦਾ ਉਮੀਦ ਵਿੱਚ ਰਹਿ ਜਾਏਗਾ ਕਿ ਹਾਂ ਮੈਂ ਸਹਿਮਤੀ ਕਰ ਲਿੱਤੀ ਤਾਂ ਹੁਣ ਇਹਨੂੰ ਪੈਸੇ।
ਤੁਸੀਂ ਪੁੱਛਿਓ ਵੀ ਪੰਜਾਬ ਦੇ ਕਿੰਨੇ ਕੁ ਪਿੰਡਾਂ 'ਚ ਅੱਜ ਤੱਕ ਇਹ ਗ੍ਰਾਂਟ ਜਾਰੀ ਹੋਈ ਹੈ। ਇਹ ਸਿਰਫ ਇੱਕ ਕਹਿ ਲਓ ਵੀ ਭੁਲੇਖਾ ਦਿੰਦੇ ਆ ਲੋਕਾਂ ਨੂੰ, ਉਸ ਤੋਂ ਬਾਅਦ ਗ੍ਰਾਂਟ ਕੋਈ ਜਾਰੀ ਨਹੀਂ ਹੁੰਦੀ।
ਮਤਲਬ ਇਹ ਤਾਂ ਪਹਿਲਾਂ ਹੀ ਲੋਕ ਕਹਿੰਦੇ ਸੀ ਜੁਮਲਿਆਂ ਵਾਲੀ ਸਰਕਾਰ ਹੈ, ਤੇ ਇਹ ਜੁਮਲੇ ਵਾਕਈ ਸੱਚੀ 'ਚ ਜੁਮਲੇ ਚੱਲ ਰਹੇ ਆ।
ਦੇਖੋ ਲੋਕਾਂ ਨੂੰ ਕਿੰਨਾ ਦੁਖੀ ਕੀਤਾ ਹੋਇਆ ਐਨਓਸੀਜ਼ ਲਈ, ਚੁੱਲ੍ਹਾ ਟੈਕਸ ਲਈ, ਨੋਮੀਨੇਸ਼ਨਸ ਪੇਪਰਸ ਇੰਨੇ ਕੰਪਲਿਕੇਟਡ ਨੇ ਤੇ ਲੋਕਾਂ ਦਾ ਬੁਰਾ ਹਾਲ ਆ। ਨੋਮੀਨੇਸ਼ਨਸ ਫਾਈਲ ਕਰਨਾ ਇੱਕ ਬਹੁਤ ਵੱਡਾ ਇਸ਼ੂ ਬਣ ਚੁੱਕਿਆ ਲੋਕਾਂ ਲਈ।
ਬਿਲਕੁਲ। ਸੋ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਹਰਕਮਲ ਜੀ। ਤਮਾਮ ਮੁੱਦੇ ਤੇ ਗੱਲਬਾਤ ਕੀਤੀ ਹੈ, ਮਗਰ ਕਿਤੇ ਨਾ ਕਿਤੇ ਸਰਕਾਰਾਂ ਦੀ ਇਹ ਪਾਲਿਸੀ ਅਕਸਰ ਚੇਂਜ ਹੁੰਦੀ ਹੈ ਜਦੋਂ, ਉਦੋਂ ਖਮਿਆਜਾ ਆਮ ਬੰਦੇ ਨੂੰ ਭੁਗਤਣਾ ਪੈਂਦਾ। ਜਦੋਂ ਕਿਹਾ ਜਾਂਦਾ ਹੈ ਕਿ ਆਮ ਬੰਦਿਆਂ ਦੀ ਸੁਣਵਾਈ ਹੋਊਗੀ, ਉਦੋਂ ਆਮ ਬੰਦਿਆਂ ਦੇ ਉੱਤੇ ਹੀ ਧੱਕਾ ਸ਼ਰੇਆਮ ਚੱਲਣ ਲੱਗ ਜਾਂਦਾ। ਤੁਹਾਡੇ ਪਿੰਡ ਦੇ ਹਾਲਾਤ ਕੀ ਨੇ? ਤੁਹਾਡੇ ਪਿੰਡ ਦੇ ਵਿੱਚੋਂ ਸਰਪੰਚੀ ਪੰਚੀ ਜਿਹੜੇ ਲੜ ਰਹੇ ਨੇ, ਉਹਨਾਂ ਦੇ ਹਾਲਾਤ ਕਿਸ ਤਰੀਕੇ ਨੇ? ਜਾਂ ਫਿਰ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਨੋਮੀਨੇਸ਼ਨ ਕਾਗਜ਼ ਕਿਸ ਤਰੀਕੇ ਭਰਨੇ ਆ, ਤੇ ਇਹਨਾਂ ਨਾਲ ਆ ਕੇ ਇੱਕ ਵਾਰੀ ਸੰਪਰਕ ਕਰ ਸਕਦੇ ਹੋ ਜਾਂ ਇਹਨਾਂ ਦੀ ਲੀਗਲ ਟੀਮ ਦੇ ਨਾਲ ਐਡਵਾਈਸ ਲੈ ਸਕਦੇ ਹੋ। ਹੱਕ ਸੱਚ ਦੀ ਆਵਾਜ਼ ਲੈ ਕੇ ਲੁਧਿਆਣਾ ਤੇ ਪੰਜਾਬ ਲੋਕ ਵਾਸਤੇ ਦੁਬਾਰਾ ਮਿਲਦੇ ਹਾਂ। ਅਕਸਰ ਦੇਖਿਆ ਜਾਂਦਾ ਸੀਗਾ, ਚੋਣਾਂ ਸਾਹਮਣੇ ਆਉਂਦੀਆਂ ਸੀਗੀਆਂ ਤੇ ਲੋਕ ਐਕਟਿਵ ਹੋ ਜਾਂਦੇ ਸੀ, ਮਗਰ ਤੁਹਾਡੇ ਕੋਲ ਤਾਂ ਰਸ਼ ਇਸ ਤਰੀਕੇ ਲੱਗਿਆ, ਮਤਲਬ ਕੋਈ ਸੇਲ ਦੇ ਵਿੱਚ ਕੋਈ ਚੀਜ਼ ਮਿਲਦੀ ਹੁੰਦੀ ਹੈ, ਇਸ ਤਰੀਕੇ ਲੋਕ ਭੱਜ ਭੱਜ ਆ ਰਹੇ ਆ। ਇੰਨੀ ਜ਼ਿਆਦਾ ਤਬਦੀਲੀ ਕਿੱਦਾਂ ਆਈ ਹੈ?
ਇਹ ਮੰਦਭਾਗਾ ਹੀ ਕਹੂੰਗਾ ਜੀ ਮੈਂ, ਕਿਉਂਕਿ ਸਰਕਾਰ ਦੀਆਂ ਨਲਾਇਕੀਆਂ ਨੇ।
ਜੀ।
ਬਹੁਤ ਘੱਟ ਸਮਾਂ ਦਿੱਤਾ ਗਿਆ ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਲਈ।
ਜੀ।
ਉਸ ਤੋਂ ਵੱਡੀ ਗੱਲ, ਜਿਹੜੀ ਨੋਮੀਨੇਸ਼ਨ ਦੀਆਂ ਡੇਟਸ ਅਨਾਉਂਸ ਕੀਤੀਆਂ, ਉਹਦੇ ਵਿੱਚ ਵੀ ਦੋ ਛੁੱਟੀਆਂ, ਗਾਂਧੀ ਜਯੰਤੀ, ਅਗਰਸੈਨ ਜਯੰਤੀ, ਤੇ ਲੋਕਾਂ ਦਾ ਕੱਲ ਇੱਕ ਲਾਸਟ ਡੇਟ ਬਚੀ ਆ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਮੇਰੇ ਹਿਸਾਬ ਨਾਲ ਲੋਕਾਂ ਨੂੰ ਪੂਰਾ ਮੌਕਾ ਦਿੱਤਾ ਨਹੀਂ ਗਿਆ, ਸਮਾਂ ਵੀ ਬਹੁਤ ਘੱਟ ਦਿੱਤਾ ਗਿਆ, ਤੇ ਇਸ ਕਰਕੇ ਜਿਹੜੀ ਇਹ ਵੱਡੀ ਪ੍ਰੋਬਲਮ ਤਾਂ ਇੰਨਾ ਰਸ਼ ਪੈ ਰਿਹਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਵੀ ਨੋਮੀਨੇਸ਼ਨ ਪੇਪਰਸ ਨੇ ਉਹ ਲੋਕਾਂ ਤੋਂ ਭਰੇ ਨਹੀਂ ਜਾ ਰਹੇ। ਪਹਿਲਾਂ ਬਹੁਤ ਜ਼ਿਆਦਾ ਸਮਾਂ ਮਿਲਦਾ ਹੁੰਦਾ ਸੀ ਲੋਕਾਂ ਨੂੰ, ਬੜੇ ਆਰਾਮ ਨਾਲ ਆਪਦੇ ਨੋਮੀਨੇਸ਼ਨ ਲਈ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣ ਲਈ, ਐਨਓਸੀਜ਼ ਲੈਣ ਲਈ ਕੋਈ ਪ੍ਰੋਬਲਮ ਆਉਂਦੀ ਨਹੀਂ ਸੀਗੀ।
ਹੁਣ ਕੀ ਕਹਿੰਦੇ ਐਨਓਸੀਜ਼ ਵਾਸਤੇ ਇਸ਼ੂਜ਼ ਆ ਰਹੇ ਆ ਕੁਝ, ਮਤਲਬ ਕਈਆਂ ਨੂੰ ਮਿਲ ਨਹੀਂ ਰਹੀ ਆ, ਕਈਆਂ ਦੀ ਕਲੀਅਰ ਨਹੀਂ ਹੋ ਪਾ ਰਹੀ, ਇਹ ਕੀ ਇਸ਼ੂ ਹੈ?
ਕਾਫੀ ਇਸ਼ੂਜ਼ ਨੇ ਜੀ ਐਨਓਸੀ ਦੇ, ਕਿਉਂਕਿ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦਾ ਜੋ ਕੰਮ ਕਰਨ ਦਾ ਢੰਗ ਆ, ਉਹ ਬੜਾ ਵਧੀਆ। ਉਹਨਾਂ ਨੇ ਤਾਂ ਦੇਖੋ ਇੱਥੇ ਤੱਕ ਕੀਤਾ ਵੀ ਜੇ ਕਿਸੇ ਬੰਦੇ ਕੋਲੇ ਕੋਈ ਵੀ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਹੈ ਤਾਂ ਉਹ ਇੱਕ ਕੇਵਲ ਐਫੀਡੇਵਿਟ ਲਗਾ ਸਕਦੇ ਆ। ਐਫੀਡੇਵਿਟ ਫਾਈਲ ਕਰੋ, ਤੁਹਾਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਕਿਸੇ ਚੁੱਲ੍ਹਾ ਟੈਕਸ ਨੂੰ ਨਾਲ ਸਬਮਿਟ ਕਰਨ ਦੀ ਲੋੜ ਨਹੀਂ ਹੈ, ਤੁਹਾਡੇ ਨੋਮੀਨੇਸ਼ਨ ਪੇਪਰ ਕਦੀ ਵੀ ਰੱਦ ਨਹੀਂ ਹੋਣਗੇ।
ਸਰਕਾਰ ਵੱਲੋਂ ਅਕਸਰ ਜੇ ਆਪਾਂ ਗੱਲ ਕਰ ਲਈਏ ਹਰਕਮਲ ਜੀ, ਵੈਸੇ ਸਹਾਇਤਾ ਆਪਾਂ ਕਹਿੰਦੇ ਆ ਨਾ, ਸਹੂਲਤਾਂ, ਸਰਕਾਰ ਵੱਲੋਂ ਸਹੂਲਤ ਕੀ ਮਿਲਦੀ ਹੈ ਜਦੋਂ ਆਪਾਂ ਕਹਿੰਦੇ ਆ ਇਲੈਕਸ਼ਨ ਆਉਂਦੀ ਹੈ, ਸਰਪੰਚ ਬਣ ਕੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਂਦਾ, ਜਾਂ ਜਦੋਂ ਹੁਣ ਪਹਿਲਾਂ ਨੋਮੀਨੇਸ਼ਨਸ ਭਰ ਰਹੇ ਨੇ, ਸਰਕਾਰ ਵੱਲੋਂ ਨੋਮੀਨੇਸ਼ਨ ਭਰਾਉਣ ਦੀ ਕੀ ਸਹੂਲਤ ਮਿਲਦੀ?
ਨੋਮੀਨੇਸ਼ਨ ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ, ਲੋਕ ਆਪਣੇ ਤੌਰ ਤੇ ਜੀ ਆਪਦੇ ਲੈਵਲ ਤੇ ਨੋਮੀਨੇਸ਼ਨਸ ਫਾਈਲ ਕਰ ਰਹੇ ਨੇ। ਤੇ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਨੇ ਵੀ ਐਡਾ ਕੰਪਲਿਕੇਟਡ ਫਾਰਮ ਜਿਹੜਾ ਤੁਸੀਂ ਇੱਕ ਬੰਦੇ ਨੇ ਮੈਂਬਰ ਪੰਚਾਇਤ ਲੜਨੀ ਆ, ਉਹ 8 ਜਾਂ 10 ਪੜਿਆ ਹੋਇਆ ਕੰਪਲਿਕੇਟਡ ਫਾਰਮ ਦੇਤਾ, ਜਿਹਦੇ ਵਿੱਚ ਐਰੋਪਲੇਨ ਜਾਂ ਹਵਾਈ ਜਹਾਜ਼, ਸਮੁੰਦਰੀ ਜਹਾਜ਼ ਤੁਹਾਡੇ ਕੋਲੇ ਹੈ ਕਿ ਨਹੀਂ ਹੈ, ਇਹ ਚੀਜ਼ਾਂ ਕੱਟ ਕੱਟ ਕਰ ਦੇਣੀਆਂ ਚਾਹੀਦੀਆਂ ਸੀਗੀਆਂ।
ਜੀ,
ਪਰ ਲੰਬੇ ਸਮੇਂ ਤੋਂ ਸੇਮ ਇੱਕੋ ਹੀ ਫਾਰਮ ਚੱਲਿਆ ਆ ਰਿਹਾ, ਉਹਦੇ 'ਚ ਕੋਈ ਤਬਦੀਲੀ ਨਹੀਂ ਕਰਦੇ।
ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਨਾ ਉਤਸ਼ਾਹਿਤ ਹੋ ਕੇ ਅੱਗੇ ਆਉਂਦੇ ਸੀ, ਮਗਰ ਇਸ ਵਾਰੀ ਕਹਿੰਦੇ ਰੇਸ਼ੋ ਘਟੀ ਹੈ, ਪੰਜਾਬੀਆਂ ਦਾ ਇੰਟਰਸਟ ਘਟਿਆ ਇਸ ਦੇ ਵਿੱਚ। ਐਤਕੀ ਕਹਿੰਦੇ ਪ੍ਰਵਾਸੀ ਪ੍ਰਵਾਂਜਲੀ ਭਾਈਚਾਰਾ ਥੋੜਾ ਜਿਹਾ ਪ੍ਰਮੋਟ ਹੋ ਰਿਹਾ।
ਦੇਖੋ ਜੀ, ਖਾਸ ਕਰਕੇ ਵੱਡੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸਾਡਾ ਲੁਧਿਆਣਾ ਵੱਡਾ ਜ਼ਿਲ੍ਹਾ ਤੇ ਬਹੁਤ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਵੀਰ ਇੱਥੇ ਰਹਿੰਦੇ ਨੇ, ਸੋ ਉਹਨਾਂ ਦਾ ਇੰਟਰਸਟ ਜ਼ਿਆਦਾ ਵੱਧ ਰਿਹਾ। ਕਾਫੀ ਪੰਚਾਇਤਾਂ ਦਾ ਬਿਲਕੁਲ ਪ੍ਰਵਾਸੀ ਵੀਰਾਂ ਨੇ ਜਾਂ ਭੈਣਾਂ ਨੇ, ਉਹਨਾਂ ਨੇ ਹੀ ਆਪਦੇ ਨੋਮੀਨੇਸ਼ਨ ਫਾਈਲ ਕੀਤੇ ਨੇ।
ਸੋ ਜਿੰਨੀ ਗਿਣਤੀ ਵੱਧ ਰਹੀ ਆ, ਉਨੀ ਨੋਮੀਨੇਸ਼ਨ ਲਈ ਇਹਨਾਂ ਦੀ ਅੱਗੇ ਉਹ 'ਚ ਕਤਾਰ ਵੱਧ ਰਹੀ ਹੈ।
ludhiana lokawaj ਦੇਖ ਰਹੇ ਹੋ ਤੁਸੀਂ ਤੇ ਮੈਂ ਸੁਜਲ ਧਵਨ ਤੁਹਾਡਾ ਸਵਾਗਤ ਕਰਦਾ। ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਗੱਲ ਕਰ ਲਈਏ, ਸਰਪੰਚੀ ਪੰਚੀ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਬਿਗੁਲ ਵੱਜ ਚੁੱਕਾ ਤੇ ਉਸ ਤੋਂ ਬਾਅਦ ਗਰਮੀ ਛਾਈ ਹੈ। ਵੱਖ-ਵੱਖ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਐਕਟਿਵ ਹੋ ਚੁੱਕੇ ਨੇ ਕਿ ਅਸੀਂ ਆਪਣੇ ਪਿੰਡ-ਪਿੰਡ ਦਾ ਸੁਧਾਰ ਕਰਨ ਵਾਸਤੇ ਹੁਣ ਅੱਗੇ ਆਵਾਂਗੇ। ਮਗਰ ਜੇ ਗੱਲ ਕੀਤੀ ਜਾਂਦੀ ਹੈ ਕਿ ਸਰਪੰਚੀ ਪੰਚੀ ਦੀ ਜੇ ਚੋਣਾਂ ਦੇ ਵਿੱਚ ਤੁਹਾਡੀ ਫਾਈਲ ਤਿਆਰ ਕਿੱਥੋਂ ਹੋਣੀ ਹੈ, ਕਾਗਜ਼ ਭਰਾਣੇ ਕਿਸ ਤਰੀਕੇ ਹੈ, ਤਬਦੀਲੀ ਆਈ ਕੀ ਹੈ, ਇਹ ਸਾਰੇ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ADV.HARKAMAL SINGH MEGHOWAL ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਸਰ ludhiana lokawaj ਤੇ।
ਧੰਨਵਾਦ ਜੀ, ਤੁਹਾਡਾ ਵੀ ਸਵਾਗਤ ਹੈ।
ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਠਾਕ ਜੀ, ਹਾਂਜੀ।
ਅਕਸਰ ਦੇਖਿਆ ਜਾਂਦਾ ਸੀਗਾ ਚੋਣਾਂ ਸਾਹਮਣੇ ਆਉਂਦੀਆਂ ਸੀਗੀਆਂ ਤੇ ਲੋਕ ਐਕਟਿਵ ਹੋ ਜਾਂਦੇ ਸੀ, ਮਗਰ ਤੁਹਾਡੇ ਕੋਲ ਤਾਂ ਰਸ਼ ਇਸ ਤਰੀਕੇ ਲੱਗਿਆ, ਮਤਲਬ ਕੋਈ ਸੇਲ ਦੇ ਵਿੱਚ ਕੋਈ ਚੀਜ਼ ਮਿਲਦੀ ਹੁੰਦੀ ਹੈ, ਇਸ ਤਰੀਕੇ ਲੋਕ ਭੱਜ ਭੱਜ ਆ ਰਹੇ ਆ। ਇੰਨੀ ਜ਼ਿਆਦਾ ਤਬਦੀਲੀ ਕਿੱਦਾਂ ਆਈ ਹੈ?
ਇਹ ਮੰਦਭਾਗਾ ਹੀ ਕਹੂੰਗਾ ਜੀ ਮੈਂ, ਕਿਉਂਕਿ ਸਰਕਾਰ ਦੀਆਂ ਨਲਾਇਕੀਆਂ ਨੇ।
ਜੀ।
ਬਹੁਤ ਘੱਟ ਸਮਾਂ ਦਿੱਤਾ ਗਿਆ ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਲਈ।
ਜੀ।
ਉਸ ਤੋਂ ਵੱਡੀ ਗੱਲ, ਜਿਹੜੀ ਨੋਮੀਨੇਸ਼ਨ ਦੀਆਂ ਡੇਟਸ ਅਨਾਉਂਸ ਕੀਤੀਆਂ, ਉਹਦੇ ਵਿੱਚ ਵੀ ਦੋ ਛੁੱਟੀਆਂ, ਗਾਂਧੀ ਜਯੰਤੀ, ਅਗਰਸੈਨ ਜਯੰਤੀ, ਤੇ ਲੋਕਾਂ ਦਾ ਕੱਲ ਇੱਕ ਲਾਸਟ ਡੇਟ ਬਚੀ ਆ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਸੋ ਮੇਰੇ ਹਿਸਾਬ ਨਾਲ ਲੋਕਾਂ ਨੂੰ ਪੂਰਾ ਮੌਕਾ ਦਿੱਤਾ ਨਹੀਂ ਗਿਆ, ਸਮਾਂ ਵੀ ਬਹੁਤ ਘੱਟ ਦਿੱਤਾ ਗਿਆ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਇਹ ਵੱਡੀ ਪ੍ਰੋਬਲਮ ਤਾਂ ਇੰਨਾ ਰਸ਼ ਪੈ ਰਿਹਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਵੀ ਨੋਮੀਨੇਸ਼ਨ ਪੇਪਰਸ ਨੇ ਉਹ ਲੋਕਾਂ ਤੋਂ ਭਰੇ ਹੀ ਨਹੀਂ ਜਾ ਰਹੇ।
ਅਕਸਰ ਜਿਹੜਾ ਟਾਈਮ ਮਿਲਦਾ ਹੁੰਦਾ ਸੀਗਾ 8-10 ਦਿਨ ਮਿਲਦੇ ਹੁੰਦੇ ਸੀ, ਜਿੱਦਾਂ ਹੁਣ 3 ਦਿਨ ਮਿਲੇ ਆ, ਪਹਿਲਾਂ ਦੇ ਟਾਈਮ ਜ਼ਿਆਦਾ ਟਾਈਮ ਮਿਲਦਾ ਸੀ।
ਬਿਲਕੁਲ ਜੀ ਬਿਲਕੁਲ, ਪਹਿਲਾਂ ਬਹੁਤ ਜ਼ਿਆਦਾ ਸਮਾਂ ਮਿਲਦਾ ਹੁੰਦਾ ਸੀ ਲੋਕਾਂ ਨੂੰ, ਬੜੇ ਆਰਾਮ ਨਾਲ ਆਪਦੇ ਨੋਮੀਨੇਸ਼ਨ ਲਈ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣ ਲਈ, ਐਨਓਸੀਜ਼ ਲੈਣ ਲਈ ਕੋਈ ਪ੍ਰੋਬਲਮ ਆਉਂਦੀ ਨਹੀਂ ਸੀਗੀ। ਬਟ ਇਸ
ਐਨਓਸੀ ਦਾ ਹੁਣ ਕੀ ਕਹਿੰਦੇ, ਐਨਓਸੀਜ਼ ਵਾਸਤੇ ਇਸ਼ੂਜ਼ ਆ ਰਹੇ ਆ ਕੁਝ, ਮਤਲਬ ਕਈਆਂ ਨੂੰ ਮਿਲ ਨਹੀਂ ਰਹੀ ਆ, ਕਈਆਂ ਦੀ ਕਲੀਅਰ ਨਹੀਂ ਹੋ ਪਾ ਰਹੀ, ਇਹ ਕੀ ਇਸ਼ੂ ਹੈ?
ਕਾਫੀ ਇਸ਼ੂਜ਼ ਨੇ ਜੀ ਐਨਓਸੀ ਦੇ, ਕਿਉਂਕਿ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦਾ ਜੋ ਕੰਮ ਕਰਨ ਦਾ ਢੰਗ ਆ ਉਹ ਬੜਾ ਵਧੀਆ। ਉਹਨਾਂ ਨੇ ਤਾਂ ਦੇਖੋ ਇੱਥੇ ਤੱਕ ਕੀਤਾ ਵੀ ਜੇ ਕਿਸੇ ਬੰਦੇ ਕੋਲੇ ਕੋਈ ਵੀ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਹੈ ਤਾਂ ਉਹ ਇੱਕ ਕੇਵਲ ਐਫੀਡੇਵਿਟ ਲਗਾ ਸਕਦੇ ਆ।
ਓਕੇ।
ਐਫੀਡੇਵਿਟ ਫਾਈਲ ਕਰੋ, ਤੁਹਾਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਕਿਸੇ ਚੁੱਲ੍ਹਾ ਟੈਕਸ ਨੂੰ ਨਾਲ ਸਬਮਿਟ ਕਰਨ ਦੀ ਲੋੜ ਨਹੀਂ ਹੈ, ਤੁਹਾਡੇ ਨੋਮੀਨੇਸ਼ਨ ਪੇਪਰ ਕਦੀ ਵੀ ਰੱਦ ਨਹੀਂ ਹੋਣਗੇ।
ਜੀ।
ਇਲੈਕਸ਼ਨ ਕਮਿਸ਼ਨ ਤਾਂ ਆਪਦੀਆਂ ਗਾਈਡਲਾਈਨਸ ਦੇ ਰਿਹਾ, ਪਰ ਸਰਕਾਰ ਵੱਲੋਂ ਜੋ ਇੰਤਜ਼ਾਮ ਨੇ ਜੀ ਉਹ ਬੜੇ ਮਾੜੇ ਨੇ।
ਸਰਕਾਰ ਵੱਲੋਂ ਅਕਸਰ ਜੇ ਆਪਾਂ ਗੱਲ ਕਰ ਲਈ ਹਰਕਮਲ ਜੀ, ਵੈਸੇ ਸਹਾਇਤਾ ਆਪਾਂ ਕਹਿੰਦੇ ਆ ਨਾ, ਸਹੂਲਤਾਂ, ਸਰਕਾਰ ਵੱਲੋਂ ਸਹੂਲਤ ਕੀ ਮਿਲਦੀ ਹੈ ਜਦੋਂ ਆਪਾਂ ਕਹਿੰਦੇ ਆ ਇਲੈਕਸ਼ਨ ਆਉਂਦੀ ਹੈ, ਸਰਪੰਚ ਬਣ ਕੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਂਦਾ, ਜਾਂ ਜਦੋਂ ਹੁਣ ਪਹਿਲਾਂ ਨੋਮੀਨੇਸ਼ਨਸ ਭਰ ਰਹੇ ਨੇ, ਸਰਕਾਰ ਵੱਲੋਂ ਨੋਮੀਨੇਸ਼ਨ ਭਰਾਉਣ ਦੀ ਕੀ ਸਹੂਲਤ ਮਿਲੀ?
ਨੋਮੀਨੇਸ਼ਨ ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ, ਲੋਕ ਆਪਣੇ ਤੌਰ ਤੇ ਜੀ ਆਪਦੇ ਲੈਵਲ ਤੇ ਨੋਮੀਨੇਸ਼ਨਸ ਫਾਈਲ ਕਰ ਰਹੇ ਨੇ। ਤੇ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਨੇ ਵੀ ਐਡਾ ਕੰਪਲਿਕੇਟਡ ਫਾਰਮ ਜਿਹੜਾ ਤੁਸੀਂ ਇੱਕ ਬੰਦੇ ਨੇ ਮੈਂਬਰ ਪੰਚਾਇਤ ਲੜਨੀ ਆ, ਉਹ 8 ਜਾਂ 10 ਪੜਿਆ ਹੋਇਆ ਕੰਪਲਿਕੇਟਡ ਫਾਰਮ ਦੇ ਦਿੱਤਾ, ਜਿਹਦੇ ਵਿੱਚ ਐਰੋਪਲੇਨ ਜਾਂ ਹਵਾਈ ਜਹਾਜ਼, ਸਮੁੰਦਰੀ ਜਹਾਜ਼ ਤੁਹਾਡੇ ਕੋਲੇ ਹੈ ਕਿ ਨਹੀਂ ਹੈ, ਇਹ ਚੀਜ਼ਾਂ ਕੱਟ ਕਰ ਦੇਣੀਆਂ ਚਾਹੀਦੀਆਂ ਸੀਗੀਆਂ।
ਜੀ।
ਪਰ ਲੰਬੇ ਸਮੇਂ ਤੋਂ ਸੇਮ ਇੱਕੋ ਹੀ ਫਾਰਮ ਚੱਲਿਆ ਆ ਰਿਹਾ, ਉਹਦੇ 'ਚ ਕੋਈ ਤਬਦੀਲੀ ਨਹੀਂ ਕਰਦੇ। ਸੋ ਲੋਕਾਂ ਨੂੰ ਇਸ ਕਰਕੇ ਫਾਰਮ ਭਰਨ 'ਚ ਬਹੁਤ ਦਿੱਕਤਾਂ ਆਉਂਦੀਆਂ ਨੇ।
ਇਸ ਵਾਰੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਨਾ ਉਤਸ਼ਾਹਿਤ ਹੋ ਕੇ ਅੱਗੇ ਆਉਂਦੇ ਸੀ, ਮਗਰ ਇਸ ਵਾਰੀ ਕਹਿੰਦੇ ਰੇਸ਼ੋ ਘਟੀ ਹੈ, ਪੰਜਾਬੀਆਂ ਦਾ ਇੰਟਰਸਟ ਘਟਿਆ ਇਸ ਦੇ ਵਿੱਚ। ਐਤਕੀ ਕਹਿੰਦੇ ਪ੍ਰਵਾਸੀ ਪ੍ਰਵਾਂਜਲੀ ਭਾਈਚਾਰਾ ਥੋੜਾ ਜਿਹਾ ਪ੍ਰਮੋਟ ਹੋ ਰਿਹਾ।
ਦੇਖੋ ਜੀ, ਖਾਸ ਕਰਕੇ ਵੱਡੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸਾਡਾ ਲੁਧਿਆਣਾ ਵੱਡਾ ਜ਼ਿਲ੍ਹਾ ਤੇ ਬਹੁਤ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਵੀਰ ਇੱਥੇ ਰਹਿੰਦੇ ਨੇ, ਸੋ ਉਹਨਾਂ ਦਾ ਇੰਟਰਸਟ ਜ਼ਿਆਦਾ ਵੱਧ ਰਿਹਾ। ਕਾਫੀ ਪੰਚਾਇਤਾਂ ਦਾ ਬਿਲਕੁਲ ਪ੍ਰਵਾਸੀ ਵੀਰਾਂ ਨੇ ਜਾਂ ਭੈਣਾਂ ਨੇ, ਉਹਨਾਂ ਨੇ ਆਪਦੇ ਨੋਮੀਨੇਸ਼ਨ ਫਾਈਲ ਕੀਤੇ ਨੇ। ਸੋ ਜਿੰਨੀ ਗਿਣਤੀ ਵੱਧ ਰਹੀ ਆ, ਉਨੀ ਨੋਮੀਨੇਸ਼ਨ ਲਈ ਇਹਨਾਂ ਦੀ ਅੱਗੇ ਉਹ ਚ ਕਤਾਰ ਵੱਧ ਰਹੀ ਆ।
ਜੀ, ਮਗਰ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਦੀ ਫਿਰ ਸਹੂਲਤ ਮਿਲ ਸਕੂਗੀ ਜੇ ਆਪਾਂ ਮੰਨ ਲਓ ਪੰਜਾਬੀ ਭਾਈਚਾਰੇ ਨੂੰ ਪ੍ਰਮੋਟ ਹੀ ਨਹੀਂ ਹੋ ਰਿਹਾ, ਪੰਜਾਬੀਅਤ ਪਿੱਛੇ ਹਟਦੀ ਜਾਂਦੀ ਹੈ। ਅਕਸਰ ਕਿਹਾ ਜਾਂਦਾ ਸੀ ਪੰਜਾਬ ਪੰਜ ਦਰਿਆਵਾਂ ਦੀ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਪੰਜਾਬ ਹੈ, ਮਗਰ ਪੰਜਾਬ 'ਚ ਹਰ ਇੱਕ ਚੀਜ਼ ਨੂੰ ਲੈ ਕੇ ਇੰਟਰਸਟ ਖਤਮ ਹੋ ਜਾਊਗਾ ਤੇ ਫਿਰ ਕਿਵੇਂ ਚੱਲੂਗਾ?
ਦੇਖੋ ਜੀ, ਇਹ ਤਾਂ ਇਹ ਕੁਦਰਤ ਦਾ ਇੱਕ ਨਿਯਮ ਹੈ। ਜੇ ਤੁਹਾਡੇ ਪੰਜਾਬ ਦੇ ਵਿੱਚ ਆਪਣੀ ਗਿਣਤੀ ਘਟ ਰਹੀ ਹੈ ਤਾਂ ਕਿਸੇ ਨਾ ਕਿਸੇ ਤਾਂ ਕੌਮ ਨੇ ਆ ਕੇ ਅੱਗੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਹੀ ਆ। ਸੋ ਮੈਂ ਤਾਂ ਇਸ ਚੀਜ਼ ਨੂੰ ਮੰਨਦਾ ਨਹੀਂ, ਹਰ ਸਾਰੇ ਇਨਸਾਨ ਬਰਾਬਰ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਉਹ ਗੁਰੂ ਮਹਾਰਾਜ ਕਹਿ ਕੇ ਗਏ ਨੇ। ਸੋ ਠੀਕ ਹੈ ਜੀ, ਜਿਹੜਾ ਜਿਵੇਂ ਜਿਵੇਂ ਚੱਲ ਰਿਹਾ, ਹਰ ਬੰਦੇ ਦਾ ਆਪਣਾ ਸਿਸਟਮ ਆ ਤੇ ਜਿਵੇਂ ਜਿਵੇਂ ਕਿਸੇ ਦੀ ਗਿਣਤੀ ਵੱਧਦੀ ਆ, ਉਵੇਂ ਉਵੇਂ ਉਹਨਾਂ ਨੇ ਅੱਗੇ ਆਪਦੇ ਸਰਪੰਚੀ, ਪੰਚੀ, ਐਮਐਲਏ ਬਣਨਾ ਹੀ ਬਣਨਾ ਜੀ।
ਜੀ, ਕੀ ਮੈਸੇਜ, ਕੀ ਅਪੀਲ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਨਹੀਂ ਸਮਝ ਆਂਦਾ ਕਿ ਨੋਮੀਨੇਸ਼ਨ ਫਾਈਲ ਕਿਵੇਂ ਭਰਨੀ ਹੈ ਜਾਂ ਕਿੱਦਾਂ, ਤੁਹਾਡੇ ਵੱਲੋਂ ਕੀ ਮੈਸੇਜ ਤੇ ਕੀ ਅਪੀਲ ਹੈ?
ਮੈਸੇਜ ਇਹੀ ਹੈ ਜੀ, ਫਿਰ ਮੈਂ ਦੱਸਿਆ ਵੀ ਇਲੈਕਸ਼ਨ ਕਮਿਸ਼ਨ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ। ਉਹਨਾਂ ਨੇ ਲੋਕਾਂ ਦੀ ਜਿਹੜੀ ਹੈਗੀ ਦੁਵਿਧਾ ਨੂੰ ਦੇਖਦੇ ਹੋਏ ਇਹ ਐਲਾਨ ਕੀਤਾ ਵੀ ਜਿਹੜੇ ਵੀ ਬੰਦੇ ਕੋਲ ਐਨਓਸੀ ਨਹੀਂ ਹੈ ਜਾਂ ਕੋਈ ਚੁੱਲ੍ਹਾ ਟੈਕਸ ਨਹੀਂ ਹੈ ਜਾਂ ਜਿਹਦੀ ਕੋਈ ਦੇਣਦਾਰੀ ਪੰਚਾਇਤ ਵੱਲ ਬਾਕੀ ਹੈ, ਉਹ ਇੱਕ ਐਫੀਡੇਵਿਟ ਲਗਾ ਕੇ ਆਪਣੀ ਨੋਮੀਨੇਸ਼ਨ ਫਾਈਲ ਕਰਨਗੇ, ਉਹ ਰੱਦ ਨਹੀਂ ਕੀਤੇ ਜਾਣਗੇ। ਉਹ ਸੰਬੰਧਿਤ ਡਿਪਾਰਟਮੈਂਟ ਤੋਂ ਉਹਨਾਂ ਨੇ ਆਪੇ ਹੀ ਉਹਦੀ ਡਿਟੇਲਸ ਲੈ ਲੈਣੀਆਂ ਨੇ। ਪਰ ਫਿਰ ਵੀ ਹੁਣ ਵੀ ਦੇਖੋ ਕੀ ਕੀਤਾ ਜਾ ਰਿਹਾ ਵੀ ਇੱਕ ਕੈਂਡੀਡੇਟ ਆ ਜਿਹੜਾ ਜਿਹਨੇ ਆਪਦੀ ਪੰਚੀ ਸਰਪੰਚੀ ਲੜਨੀ ਆ, ਕੇਵਲ ਉਹਨੂੰ ਹੀ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਦੀ ਲੋੜ ਆ ਜਾਂ ਐਨਓਸੀ ਲੈਣ ਦੀ ਲੋੜ ਆ। ਪਰ ਜਾਣ ਬੁੱਝ ਕੇ ਜਿਹੜੇ ਬੰਦੇ ਉਹਦੇ ਵਿਟਨੈਸ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਤੁਸੀਂ ਵੀ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਓ। ਕਿਉਂ? ਸਿਰਫ ਪੈਸੇ ਲੈਣ ਲਈ। ਇਹਦਾ ਤਾਂ ਕੋਈ ਸੈਂਸ ਹੀ ਨਹੀਂ ਬਣਦੀ, ਨਾ ਹੀ ਕੋਈ ਚੈੱਕ ਲਿਸਟ ਇਹ ਕਹਿੰਦੀ ਆ, ਨਾ ਹੀ ਇਲੈਕਸ਼ਨ ਰੂਲਸ ਇਹ ਕਹਿੰਦੇ ਆ। ਕੋਈ ਇਲੈਕਸ਼ਨ ਰੂਲਸ ਇਹ ਨਹੀਂ ਕਹਿੰਦੇ ਵੀ ਵਿਟਨੈਸ ਨੇ ਵੀ ਚੁੱਲ੍ਹਾ ਟੈਕਸ ਕਟਾਉਣਾ ਜਾਂ ਤਜਵੀਜ਼ ਕਰਤਾ ਨੇ, ਸੈਕੰਡਰ ਨੇ ਵੀ ਕਟਾਉਣਾ, ਪਰ ਉਹ ਸਾਰਿਆਂ ਦੇ ਚੁੱਲ੍ਹਾ ਟੈਕਸ ਕੱਟੀ ਜਾਂਦੇ ਨੇ।
ਇਹ ਕਿਤੇ ਨਾ ਕਿਤੇ ਆਪਣੀ ਫੰਡਿੰਗ ਵਧਾਉਣ ਵਾਸਤੇ ਕੰਮ।
ਬਿਲਕੁਲ ਜੀ, ਫੰਡਿੰਗ ਵਧਾਉਣ ਲਈ ਮੇਰੇ ਹਿਸਾਬ ਨਾਲ ਗਵਰਨਮੈਂਟ ਕਰ ਰਹੀ ਆ ਤੇ ਲੋਕਾਂ ਨੂੰ ਹਰਾਸ ਕਰ ਰਹੀ ਆ।
ਪਰ ਇਹਦਾ ਨੁਕਸਾਨ ਤੇ ਇਸ ਚੀਜ਼ ਦਾ ਫਾਇਦਾ, ਫਾਇਦਾ ਤਾਂ ਉਹਨਾਂ ਨੂੰ ਹੋ ਗਿਆ, ਇਸ ਚੀਜ਼ ਦਾ ਨੁਕਸਾਨ ਕਿੰਨਾ ਕੁ ਜ਼ਿਆਦਾ ਹੋਊਗਾ ਫਿਰ?
ਨੁਕਸਾਨ ਆਮ ਲੋਕਾਂ ਨੂੰ ਆ ਜੀ, ਜਿੱਥੇ 200 ਰੁਪਈਆ ਦੇ ਕੇ ਚੁੱਲ੍ਹਾ ਟੈਕਸ ਦੀ ਰਸੀਦ ਕੱਟੀ ਜਾਣੀ ਆ, ਉੱਥੇ ਇੱਕ ਕੈਂਡੀਡੇਟ ਦਾ 1000 ਰੁਪਈਆ ਲੱਗ ਰਿਹਾ। ਨੁਕਸਾਨ ਤਾਂ ਹੈ ਹੀ ਆ ਜੀ।
ਐਤਕੀ ਜੇ ਸਰਬਸੰਮਤੀ ਹੋਊਗੀ ਤੇ 5 ਲੱਖ ਰੁਪਇਆ ਮਿਲੂਗਾ ਕੈਂਡੀਡੇਟ ਨੂੰ, ਮਿਲਦਾ ਕਿ ਨਹੀਂ ਮਿਲਦਾ ਵੈਸੇ?
ਇਹ ਤਾਂ ਜੀ ਹਰ ਵਾਰੀ ਅਨਾਉਂਸ ਹੁੰਦਾ ਵੀ ਜੇ ਕਿਸੇ ਪਿੰਡ 'ਚ ਸਰਬਸੰਮਤੀ ਹੁੰਦੀ ਆ, ਪੰਚਾਇਤ ਸਰਬਸੰਮਤੀ ਨਾਲ ਡਿਕਲੇਅਰ ਕਰਦੇ ਨੇ, ਤਾਂ ਸਰਕਾਰ 5 ਲੱਖ ਦੀ ਗ੍ਰਾਂਟ ਦਿੰਦੀ ਆ, ਪਰ ਇਹੋ ਜਿਹੀ ਕੋਈ ਗ੍ਰਾਂਟ ਇਸ਼ੂ ਨਹੀਂ ਹੁੰਦੀ।
ਮਗਰ ਫਿਰ ਇਹ ਮਤਲਬ ਝੂਠੇ ਲਾਰੇ ਲੱਗ ਜਾਂਦੇ ਆ, 5 ਲੱਖ ਬੰਦਾ ਉਮੀਦ ਵਿੱਚ ਰਹਿ ਜਾਏਗਾ ਕਿ ਹਾਂ ਮੈਂ ਸਹਿਮਤੀ ਕਰ ਲਿੱਤੀ ਤਾਂ ਹੁਣ ਇਹਨੂੰ ਪੈਸੇ।
ਤੁਸੀਂ ਪੁੱਛਿਓ ਵੀ ਪੰਜਾਬ ਦੇ ਕਿੰਨੇ ਕੁ ਪਿੰਡਾਂ 'ਚ ਅੱਜ ਤੱਕ ਇਹ ਗ੍ਰਾਂਟ ਜਾਰੀ ਹੋਈ ਹੈ। ਇਹ ਸਿਰਫ ਇੱਕ ਕਹਿ ਲਓ ਵੀ ਭੁਲੇਖਾ ਦਿੰਦੇ ਆ ਲੋਕਾਂ ਨੂੰ, ਉਸ ਤੋਂ ਬਾਅਦ ਗ੍ਰਾਂਟ ਕੋਈ ਜਾਰੀ ਨਹੀਂ ਹੁੰਦੀ।
ਮਤਲਬ ਇਹ ਤਾਂ ਪਹਿਲਾਂ ਹੀ ਲੋਕ ਕਹਿੰਦੇ ਸੀ ਜੁਮਲਿਆਂ ਵਾਲੀ ਸਰਕਾਰ ਹੈ, ਤੇ ਇਹ ਜੁਮਲੇ ਵਾਕਈ ਸੱਚੀ 'ਚ ਜੁਮਲੇ ਚੱਲ ਰਹੇ ਆ।
ਦੇਖੋ ਲੋਕਾਂ ਨੂੰ ਕਿੰਨਾ ਦੁਖੀ ਕੀਤਾ ਹੋਇਆ ਐਨਓਸੀਜ਼ ਲਈ, ਚੁੱਲ੍ਹਾ ਟੈਕਸ ਲਈ, ਨੋਮੀਨੇਸ਼ਨਸ ਪੇਪਰਸ ਇੰਨੇ ਕੰਪਲਿਕੇਟਡ ਨੇ ਤੇ ਲੋਕਾਂ ਦਾ ਬੁਰਾ ਹਾਲ ਆ। ਨੋਮੀਨੇਸ਼ਨਸ ਫਾਈਲ ਕਰਨਾ ਇੱਕ ਬਹੁਤ ਵੱਡਾ ਇਸ਼ੂ ਬਣ ਚੁੱਕਿਆ ਲੋਕਾਂ ਲਈ।
ਬਿਲਕੁਲ। ਸੋ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਹਰਕਮਲ ਜੀ। ਤਮਾਮ ਮੁੱਦੇ ਤੇ ਗੱਲਬਾਤ ਕੀਤੀ ਹੈ, ਮਗਰ ਕਿਤੇ ਨਾ ਕਿਤੇ ਸਰਕਾਰਾਂ ਦੀ ਇਹ ਪਾਲਿਸੀ ਅਕਸਰ ਚੇਂਜ ਹੁੰਦੀ ਹੈ ਜਦੋਂ, ਉਦੋਂ ਖਮਿਆਜਾ ਆਮ ਬੰਦੇ ਨੂੰ ਭੁਗਤਣਾ ਪੈਂਦਾ। ਜਦੋਂ ਕਿਹਾ ਜਾਂਦਾ ਹੈ ਕਿ ਆਮ ਬੰਦਿਆਂ ਦੀ ਸੁਣਵਾਈ ਹੋਊਗੀ, ਉਦੋਂ ਆਮ ਬੰਦਿਆਂ ਦੇ ਉੱਤੇ ਹੀ ਧੱਕਾ ਸ਼ਰੇਆਮ ਚੱਲਣ ਲੱਗ ਜਾਂਦਾ ਹੈ। ਤੁਹਾਡੇ ਪਿੰਡ ਦੇ ਹਾਲਾਤ ਕੀ ਨੇ? ਤੁਹਾਡੇ ਪਿੰਡ ਦੇ ਵਿੱਚੋਂ ਸਰਪੰਚੀ ਪੰਚੀ ਜਿਹੜੇ ਲੜ ਰਹੇ ਨੇ, ਉਹਨਾਂ ਦੇ ਹਾਲਾਤ ਕਿਸ ਤਰੀਕੇ ਨੇ? ਜਾਂ ਫਿਰ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਨੋਮੀਨੇਸ਼ਨ ਕਾਗਜ਼ ਕਿਸ ਤਰੀਕੇ ਭਰਨੇ ਆ, ਤੇ ਇਹਨਾਂ ਨਾਲ ਆ ਕੇ ਇੱਕ ਵਾਰੀ ਸੰਪਰਕ ਕਰ ਸਕਦੇ ਹੋ ਜਾਂ ਇਹਨਾਂ ਦੀ ਲੀਗਲ ਟੀਮ ਦੇ ਨਾਲ ਐਡਵਾਈਸ ਲੈ ਸਕਦੇ ਹੋ। ਹੱਕ ਸੱਚ ਦੀ ਆਵਾਜ਼ ਲੈ ਕੇ ਲੁਧਿਆਣਾ ਤੇ ਪੰਜਾਬ ਲੋਕ ਵਾਸਤੇ ਦੁਬਾਰਾ ਮਿਲਦੇ ਹਾਂ। ਅਕਸਰ ਦੇਖਿਆ ਜਾਂਦਾ ਸੀਗਾ, ਚੋਣਾਂ ਸਾਹਮਣੇ ਆਉਂਦੀਆਂ ਸੀਗੀਆਂ ਤੇ ਲੋਕ ਐਕਟਿਵ ਹੋ ਜਾਂਦੇ ਸੀ, ਮਗਰ ਤੁਹਾਡੇ ਕੋਲ ਤਾਂ ਰਸ਼ ਇਸ ਤਰੀਕੇ ਲੱਗਿਆ, ਮਤਲਬ ਕੋਈ ਸੇਲ ਦੇ ਵਿੱਚ ਕੋਈ ਚੀਜ਼ ਮਿਲਦੀ ਹੁੰਦੀ ਹੈ, ਇਸ ਤਰੀਕੇ ਲੋਕ ਭੱਜ ਭੱਜ ਆ ਰਹੇ ਆ। ਇੰਨੀ ਜ਼ਿਆਦਾ ਤਬਦੀਲੀ ਕਿੱਦਾਂ ਆਈ ਹੈ?
ਇਹ ਮੰਦਭਾਗਾ ਹੀ ਕਹੂੰਗਾ ਜੀ ਮੈਂ, ਕਿਉਂਕਿ ਸਰਕਾਰ ਦੀਆਂ ਨਲਾਇਕੀਆਂ ਨੇ।
ਜੀ।
ਬਹੁਤ ਘੱਟ ਸਮਾਂ ਦਿੱਤਾ ਗਿਆ ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਲਈ।
ਜੀ।
ਉਸ ਤੋਂ ਵੱਡੀ ਗੱਲ, ਜਿਹੜੀ ਨੋਮੀਨੇਸ਼ਨ ਦੀਆਂ ਡੇਟਸ ਅਨਾਉਂਸ ਕੀਤੀਆਂ, ਉਹਦੇ ਵਿੱਚ ਵੀ ਦੋ ਛੁੱਟੀਆਂ, ਗਾਂਧੀ ਜਯੰਤੀ, ਅਗਰਸੈਨ ਜਯੰਤੀ। ਤੇ ਲੋਕਾਂ ਦਾ ਕੱਲ ਇੱਕ ਲਾਸਟ ਡੇਟ ਬਚੀ ਆ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਆ। ਮੇਰੇ ਹਿਸਾਬ ਨਾਲ ਲੋਕਾਂ ਨੂੰ ਪੂਰਾ ਮੌਕਾ ਦਿੱਤਾ ਨਹੀਂ ਗਿਆ, ਸਮਾਂ ਵੀ ਬਹੁਤ ਘੱਟ ਦਿੱਤਾ ਗਿਆ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਇਹ ਵੱਡੀ ਪ੍ਰੋਬਲਮ, ਤਾਂ ਇੰਨਾ ਰਸ਼ ਪੈ ਰਿਹਾ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਵੀ ਨੋਮੀਨੇਸ਼ਨ ਪੇਪਰਸ ਨੇ ਉਹ ਲੋਕਾਂ ਤੋਂ ਭਰੇ ਨਹੀਂ ਜਾ ਰਹੇ। ਪਹਿਲਾਂ ਬਹੁਤ ਜ਼ਿਆਦਾ ਸਮਾਂ ਮਿਲਦਾ ਹੁੰਦਾ ਸੀ ਲੋਕਾਂ ਨੂੰ, ਬੜੇ ਆਰਾਮ ਨਾਲ ਆਪਦੇ ਨੋਮੀਨੇਸ਼ਨ ਲਈ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਟਾਉਣ ਲਈ, ਐਨਓਸੀਜ਼ ਲੈਣ ਲਈ ਕੋਈ ਪ੍ਰੋਬਲਮ ਆਉਂਦੀ ਨਹੀਂ ਸੀ।
ਤਾਂ ਹੁਣ ਕੀ ਕਹਿੰਦੇ ਐਨਓਸੀਜ਼ ਵਾਸਤੇ ਇਸ਼ੂਜ਼ ਆ ਰਹੇ ਆ ਕੁਝ, ਮਤਲਬ ਕਈਆਂ ਨੂੰ ਮਿਲ ਨਹੀਂ ਰਹੀ ਆ, ਕਈਆਂ ਦੀ ਕਲੀਅਰ ਨਹੀਂ ਹੋ ਪਾ ਰਹੀ, ਇਹ ਕੀ ਇਸ਼ੂ ਹੈ?
ਕਾਫੀ ਇਸ਼ੂਜ਼ ਨੇ ਜੀ ਐਨਓਸੀ ਦੇ, ਕਿਉਂਕਿ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ, ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦਾ ਜੋ ਕੰਮ ਕਰਨ ਦਾ ਢੰਗ ਆ, ਉਹ ਬੜਾ ਵਧੀਆ। ਉਹਨਾਂ ਨੇ ਤਾਂ ਦੇਖੋ ਇੱਥੇ ਤੱਕ ਕੀਤਾ ਵੀ ਜੇ ਕਿਸੇ ਬੰਦੇ ਕੋਲੇ ਕੋਈ ਵੀ ਚੁੱਲ੍ਹਾ ਟੈਕਸ ਜਾਂ ਐਨਓਸੀ ਨਹੀਂ ਹੈ, ਤਾਂ ਉਹ ਇੱਕ ਕੇਵਲ ਐਫੀਡੇਵਿਟ ਲਗਾ ਸਕਦੇ ਆ। ਐਫੀਡੇਵਿਟ ਫਾਈਲ ਕਰੋ, ਤੁਹਾਨੂੰ ਕਿਸੇ ਐਨਓਸੀ ਦੀ ਲੋੜ ਨਹੀਂ, ਕਿਸੇ ਚੁੱਲ੍ਹਾ ਟੈਕਸ ਨੂੰ ਨਾਲ ਸਬਮਿਟ ਕਰਨ ਦੀ ਲੋੜ ਨਹੀਂ ਹੈ, ਤੁਹਾਡੇ ਨੋਮੀਨੇਸ਼ਨ ਪੇਪਰ ਕਦੀ ਵੀ ਰੱਦ ਨਹੀਂ ਹੋਣਗੇ।
ਸਰਕਾਰ ਵੱਲੋਂ ਅਕਸਰ ਜੇ ਆਪਾਂ ਗੱਲ ਕਰ ਲਈਏ ਹਰਕਮਲ ਜੀ, ਵੈਸੇ ਸਹਾਇਤਾ ਆਪਾਂ ਕਹਿੰਦੇ ਆ ਨਾ, ਸਹੂਲਤਾਂ, ਸਰਕਾਰ ਵੱਲੋਂ ਸਹੂਲਤ ਕੀ ਮਿਲਦੀ ਹੈ ਜਦੋਂ ਆਪਾਂ ਕਹਿੰਦੇ ਆ ਇਲੈਕਸ਼ਨ ਆਂਦੀ ਹੈ, ਸਰਪੰਚ ਬਣ ਕੇ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਂਦਾ, ਜਾਂ ਜਦੋਂ ਹੁਣ ਪਹਿਲਾਂ ਨੋਮੀਨੇਸ਼ਨਸ ਭਰ ਰਹੇ ਨੇ, ਸਰਕਾਰ ਵੱਲੋਂ ਨੋਮੀਨੇਸ਼ਨ ਭਰਾਉਣ ਦੀ ਕੀ ਸਹੂਲਤ ਮਿਲਦੀ?
ਨੋਮੀਨੇਸ਼ਨ ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ, ਲੋਕ ਆਪਣੇ ਤੌਰ ਤੇ ਜੀ ਆਪਦੇ ਲੈਵਲ ਤੇ ਨੋਮੀਨੇਸ਼ਨਸ ਫਾਈਲ ਕਰ ਰਹੇ ਨੇ। ਤੇ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਰਦੇ ਆਏ ਨੇ ਵੀ ਐਡਾ ਕੰਪਲਿਕੇਟਡ ਫਾਰਮ ਜਿਹੜਾ ਤੁਸੀਂ ਇੱਕ ਬੰਦੇ ਨੇ ਮੈਂਬਰ
ਜੀ।